ਉਹ ਯਾਰ ਵੇ ਛੁੱਟੀ ਵੀ ਆਉਣੀ ਕਰਨੀ ਆ, ਉਹਨੇ ਕਿਹਾ ਰੋਜ਼ ਜਾਣਾ ਵਾ।
ਉਹ ਮੇਰੀ ਗੱਲ ਸੁਣ, ਜੇ ਹਫ਼ਤੇ ਬਾਅਦ ਛੁੱਟੀ ਆ ਵੀ ਜਾਊਗੀ ਤੇ ਮੁੜ ਕੇ ਕਿਹਨੇ ਕੰਮ ਕਰਨਾ ਵਾ ਜਿਹੜਾ ਸਾਰੇ ਹਫ਼ਤੇ 'ਚ ਪੈਣਾ ਵਾ?
ਕੰਮ ਕਰਕੇ ਜਾਣਾ, ਦਸ ਵਜੇ ਸਕੂਲ ਲੱਗਦਾ ਵਾ।
ਵੇਖ ਲਾ ਭਰਾ, ਆਪਣੀ ਮਰਜ਼ੀ ਵੇਖ ਲਾ, ਮੰਮੀ ਨਹੀਂ ਮੰਨਣ ਦੀ, ਸਿੱਧੀ ਗੱਲ, ਅਸੀਂ ਤੇ ਮੰਮੀ ਦੀ ਸਲਾਹ ਨਾਲ ਚੱਲਣਾ ਵਾ।
ਮੰਮੀ ਨੀ ਮੰਨਦੀ ਨਾ ਮੰਨੇ, ਮੈਂ ਇੱਕ ਤਰੀਕ ਨੂੰ ਐਡਮਿਸ਼ਨ ਕਰਾ ਦੇਣੀ ਆ।
ਤੇ ਮੁੜ ਕੇ ਜੇ ਖਰਚਾ ਖੁਰਚਾ ਨਾ ਦਿੱਤਾ ਇਹਨੇ ਫੀਸਾਂ ਦਾ ਤੇ ਫੇਰ?
ਉਹ ਮੈਂ ਦੇਣਾ, ਕਿਹਨੇ ਦੇਣਾ ਵਾ?
ਉਹ ਆਹੋ, ਜਿਹੜੀ ਤਨਖਾਹ ਆਊਗੀ ਉਧਰ ਤਾਰ ਦਿਆ ਕਰੀ।
ਦਲਜਿੰਦਰ, ਕੀ ਕਰਨ ਡਈ ਆਂ?
ਕੁਛ ਵੀ ਨੀ ਚਾਚੀ ਜੀ, ਆਜੋ। ਆ ਸੂਟ ਹੀ ਕਿਸੇ ਦਾ ਸੀਣੇ ਆਇਆ ਤੇ ਮੈਂ ਕਿਹਾ ਚੱਲ ਸੀ ਕੇ ਤੇ ਫੜਾ ਹੀ ਦਿੰਨੀ ਆ।
ਅੱਛਾ। ਅੱਛਾ।
ਤੁਸੀਂ ਕਰਦੇ ਆਏ ਜੇ?
ਮੈਂ ਕੁਛ ਨਹੀਂ, ਬਸ ਵਿਹਲੀ।
ਅੱਛਾ।
ਹੂੰ।
ਕੀ ਕਰਨ ਡਈ ਆ?
ਵਿਹਲੀ ਬਸ, ਖਾ ਲਿਆ ਤੇ ਪਕਾ ਲਿਆ।
ਅੱਛਾ ਅੱਛਾ। ਤੇ ਤੁਹਾਡੇ ਘਰ ਰੌਲੀ ਬੜੀ ਪੈਣ ਡਈ।
ਨੀ ਰੌਲੀ ਦਲਜਿੰਦਰ ਕੀ ਪੈਣੀ ਆ, ਉਹ ਜਿਹੜੀ ਸਗਾਤ ਲਿਆਂਦੀ ਆ ਹੁਣ, ਉਹ ਆਂਦੀ ਮੈਂ ਪੜ੍ਹਨਾ ਵਾ, ਮੈਂ ਪੜ੍ਹਨਾ ਵਾ।
ਉਹ ਅਜੇ ਵੀ ਨਹੀਂ ਹਟੀ?
ਦੱਸ, ਉਹ ਹੁਣ ਉਹਨੇ- ਉਹ ਵੀ ਨਖੱਤਾ ਉਹਦੇ ਮਗਰ ਲੱਗ ਗਿਆ ਵਾ।
ਉਹ ਕੀ ਕਹਿੰਦਾ ਵਾ?
ਉਹ ਆਂਦਾ ਮੈਂ ਪੜ੍ਹਾਉਣੀ ਪੜ੍ਹਾਉਣੀ ਆ, ਭਾਵੇਂ ਜੋ ਮਰਜ਼ੀ ਕਰ ਲਓ, ਮੈਨੂੰ ਘਰ ਦੀ ਕਮਾਈ ਚੋਂ ਨਾ ਕੁਛ ਦਓ, ਮੈਂ ਆਪਣੀ ਤਨਖਾਹ ਨਾਲ ਪੜ੍ਹਾ ਲਵਾਂ।
ਤਨਖਾਹ ਤੇ ਸਾਰੀ ਚਾਚੀ ਜੀ ਉੱਤੇ ਲੱਗ ਜਾਣੀ। ਇਹਨੇ ਕੀ ਬਚਾਉਣਾ ਵਾ?
ਮੈਨੂੰ ਇਹ ਬਚਾਉਣਾ ਇਹਨੇ ਕੀ ਆ, ਜੇ ਹੁਣ ਇਹ ਵੀ ਚਲੋ ਪੜ੍ਹ ਕੇ ਨੌਕਰੀ ਕਰਨ ਡਿਆ ਪਊ, ਉਹ ਵੀ ਕਰਨ ਡਿਆ, ਤੇ ਇਹ ਦੋ ਜਣੇ ਧੱਕੇ ਲੈਂਦੇ ਰਹਿਣਗੇ।
ਉਹਨਾਂ ਦਾ ਤਾਂ ਨਹੀਂ ਨਾ ਕੋਈ ਵੀ ਸੋਚਣ ਡਏ।
ਉਹਨਾਂ ਦਾ ਕੁਛ ਵੀ ਨਹੀਂ ਸੋਚਣ ਡਏ ਉਹ।
ਤੇ ਤੁਸੀਂ ਕੀ ਕਿਹਾ ਫਿਰ?
ਮੈਂ ਤੇ ਜਵਾਬ ਦੇਈ ਜਾਣ ਡਈ ਸਿੱਧਾ ਹੀ ਉਹਨੂੰ ਵੀ ਮੈਂ ਨਹੀਂ ਪੜ੍ਹਨ ਦੇਣੀ।
ਆਹੋ, ਤੇ ਤੁਸੀਂ ਆਪਣੇ ਪੈਰਾਂ ਤੇ ਰਹੋਗੇ।
ਤੇ ਉਹਨੂੰ ਵੱਸ 'ਚ ਕਰ ਲਿਆ ਵਾ, ਉਹ ਕੰਜਰ ਪੈਂਦਾ ਗਾੜੀਆਂ ਸਿਰ ਦੇ ਵਾਲਾਂ ਨੂੰ।
ਤੇ ਪਰ ਤੁਸੀਂ ਉਹਨੂੰ ਕਹਿਣਾ ਸੀਗਾ ਨਾ ਵੀ ਅਸੀਂ ਨਹੀਂ ਪੜਾਉਣੀ ਹੈਗੀ।
ਮੈਂ ਇੱਕ ਵਾਰੀ, ਮੈਂ ਤੇ ਦੋ ਤਿੰਨ ਵਾਰੀ ਲੜ ਹਟੀ ਆ ਉਹਦੇ ਨਾਲ। ਉਹ ਆਂਦੀ ਮੈਂ ਪੇਕੇ ਚੱਲ ਜਾਣੀ, ਮੈਂ ਕਿਹਾ ਜਾਣਾ ਤੇ ਬੇਸ਼ੱਕ ਚੱਲ ਜਾ, ਜਾ ਉੱਥੇ ਪੜ੍ਹ ਲੈ ਜਾ ਕੇ।
ਤੇ ਰੁਪਿੰਦਰ ਤੇ ਲਵਲੀ ਨਹੀਂ ਕਹਿੰਦੇ ਕੋਈ ਵੀ?
ਇਹਨਾਂ ਦੀ ਤੇ ਸਹਿ ਵਾ ਨਾਲ।
ਇਹ ਆਪ ਕਹਿਣ ਡਏ ਆ ਵੀ ਇਹਨੂੰ ਪੜਾਓ।
ਆਹੋ, ਆ ਵੀ ਆਂਦਾ ਵੀ ਚੱਲ ਕੋਈ ਗੱਲ ਨੀ, ਪੜ੍ਹਾਉਣ ਦੇ, ਭਾਵੇਂ ਪੜ੍ਹ ਲੈਂਦੇ ਉਹਨੂੰ।
ਤੇ ਕੋਈ ਗੱਲ ਨਹੀਂ, ਜੇ ਕਹਿੰਦੇ ਆ ਨਾ ਤੇ ਫਿਰ ਪੜਾ ਲੈਣ ਦੋ, ਆਪੇ ਨਾਲੇ ਕੰਮ ਕਰਿਆ ਕਰੂਗੀ ਤੇ ਨਾਲੇ ਪਤਾ ਲੱਗੂਗਾ ਉਹਨੂੰ।
ਉਹਨੇ ਕੱਪੜੇ ਕੁਪੜੇ ਵੀ ਲਾਹ ਕੇ ਸੁੱਟ ਜਿਆ ਕਰਨੇ, ਘਰ ਦਾ ਕੰਮ ਵੀ ਕੋਈ ਨੀ ਉਹ ਕਰਨਾ ਉਹਨੇ ਤੇ ਹੱਥਾਂ
ਤੇ ਫਿਰ ਜਿਹੜੀ ਸਹਿਵਾਂ ਦੇਣ ਡਈ ਆ ਤੇ ਫਿਰ ਆਪੇ ਉਹ ਕੰਮ ਕਰਿਆ ਕਰੂਗੀ, ਤੁਸੀਂ ਨਾ ਕਰਿਆ ਕਰਿਓ।
ਉਹਨੇ ਹੱਥਾਂ 'ਚੋਂ ਵੀ ਨਿ- ਹੱਥਾਂ 'ਚੋਂ ਵੀ ਨਿਕਲ ਜਾਣਾ ਸੀ ਸਾਡੇ, ਵੇਖ ਲਈ ਨਾ ਨਿਕਲੇਗੀ ਤੇ ਗੱਲ ਕਰੀ।
ਤੁਸੀਂ ਨਾ ਨਾ ਕੋਈ ਵੀ ਕੰਮ ਕਰਿਆ ਕਰਿਓ, ਫਿਰ ਆਪੇ ਨਾਲੇ ਕਰਨਗੀਆਂ ਨਾਲੇ ਪਤਾ ਲੱਗੂਗਾ।
ਤੇ ਕਰਨਾ ਉਹਨੂੰ ਕੱਲੀ ਨੂੰ ਪੈਣਾ ਵਾ, ਉਹਨੇ ਨੀ ਦੂਜੀ ਨੇ ਨੀ ਕਰਨਾ, ਵੇਖ ਲਈ ਉਹਨੂੰ ਉਹਨੇ ਉੱਡ ਜਾ ਕਰਨਾ ਸਵੇਰੇ ਸਵਖਤੇ ਹੀ ਉਹਨੇ।
ਪਰ ਉਹ ਤੇ ਹੁਣ ਰੁਪਿੰਦਰ ਨੂੰ ਸੋਚਣਾ ਚਾਹੀਦਾ ਨਾ ਵੀ ਜੇ ਇਹ ਚਲ ਗਈ ਤੇ ਕੰਮ ਸਾਰਾ ਮੈਨੂੰ ਕਰਨਾ ਪਿਆ ਕਰਨਾ।
ਆਹੋ।
ਉਹ ਸਿੱਧਾ ਜਵਾਬ ਦਏ ਹਾਂ ਵੀ ਮੇਰੇ ਕੋਲ ਨਹੀਂ ਕੰਮ ਕੀਤਾ ਜਾਂਦਾ।
ਉਹ ਲਵਲੀ ਦੀ ਵੀ ਸਹਿ ਨਾਲ ਵਾ।
ਲਵਲੀ ਨੂੰ ਨਹੀਂ ਦੇਦਾ।
ਆਹ ਮੈਂ ਤੇ ਬ- ਬੜਾ ਸਮਝਾਇਆ ਈ ਉਹ ਦ- ਦਲਜਿੰਦਰ ਉਹਨਾਂ ਨੂੰ, ਪਰ ਉਹਨਾਂ ਨੂੰ ਸਮਝ ਨਹੀਂ ਆਉਣ ਡਈ।
ਮੈਂ ਤਾਂ ਸਿਰ ਦੀਆਂ ਠੀਕਰੀਆਂ ਭੰਨ ਲਈਆਂ ਨੇ ਨਾਲ ਉਹਨਾਂ ਦੇ।
ਚਾਚੀ ਜੀ, ਆ ਰਿਸ਼ਤਾ ਕਰਕੇ ਨਾ ਤੁਸੀਂ ਤੇ ਪੰਗਾ ਹੀ ਪਾ ਲਿਆ ਵਾ। ਤੁਸੀਂ ਉਦੋਂ ਨਾ ਕਹਿੰਦੇ ਤੇ ਨਾ ਇੱਥੋਂ ਤੱਕ ਗੱਲ ਪਹੁੰਚਦੀ।
ਨਹੀਂ, ਕਈ ਗੱਲਾਂ ਲੋਕੀ ਕਰ ਲੈਂਦੇ ਨੇ, ਇਹ ਥੋੜਾ ਵੀ ਉਹਨਾਂ ਨੇ ਹੁਣ ਉਹਨਾਂ ਤੇ ਗੱਲ ਹੀ ਫੜ ਲਈ ਵੀ ਤੁਸੀਂ ਇੰਨੀ ਗੱਲ ਕਹਿਤੀ ਆ ਸਾਨੂੰ।
ਤੇ ਚੱਲ ਜਦੋਂ ਇਹਨੂੰ ਇਹ ਆ ਵੀ ਮੇਰੇ ਘਰ ਦੇ ਨਹੀਂ ਮੰਨਣ ਡਏ ਹੈਗੇ ਤੇ ਇਹਨੂੰ ਵੀ ਸਮਝਣਾ ਚਾਹੀਦਾ ਵਾ।
ਉਹ ਤਾਂ ਗਾੜੀਆਂ ਬੋਲਦੀ ਆ, ਏਡੀ ਤੇ ਜ਼ਬਾਨ ਕੀਤੀ ਹੈ, ਖਿੱਚੀ ਹੈ ਗਾੜੀਆਂ ਨੇ।
ਮੈਂ ਤੇ ਅੱਗੇ ਰੌਲਾ ਸੁਣਦੀ ਰਹਿਨੀ ਆ ਵੀ ਬੜਾ ਹੀ ਰੌਲਾ ਪੈਂਦਾ ਇਹਨਾਂ ਦੇ ਘਰ।
ਨਾ।
ਮੈਂ ਤੇ ਡਰਦੀ ਨਹੀਂ ਜਾਂਦੀ ਵੀ ਜੇ ਮੈਂ ਚਲ ਗਈ ਨਾ ਤੇ ਮੇਰਾ ਹੀ ਨਾਂ ਲੱਗਣਾ, ਆਖਣਾ ਇਹਨੇ ਕੋਈ ਗੱਲ ਕੀਤੀ ਹੋਣੀ ਆ ਤੇ ਤਾਂ ਸਾਡੇ ਘਰ ਏਦਾਂ ਹੋਣ ਡਿਆ।
ਉਹਨੇ ਕਹਿ ਕੇ ਇਹਨੂੰ ਗਾੜੀ ਬੁਲਾਇਆ ਵਾ ਇਹਨੂੰ।
ਚਾਚੀ ਜੀ, ਇਹ ਤੇ ਬੜੀ ਮਾੜੀ ਗੱਲ ਵਾ ਵੀ ਤੁਹਾਡੇ ਗਾੜੀ ਬੋਲਣ ਡੈ ਪਈ ਆ। ਅਜੇ ਤੱਕ ਅਸੀਂ ਨਹੀਂ ਕਦੀ ਜਵਾਬ ਦਿੱਤਾ ਤੁਹਾਨੂੰ ਤੇ ਇਹ ਕੱਲ ਦੀ ਆਈ ਆ ਤੇ ਆ ਕੇ ਜਵਾਬ ਦੇਣ ਵੀ ਡੈ ਪਈ ਤੁਹਾਨੂੰ।
ਮੈਂ ਨੀ ਕਿਤੇ ਬੋਲਣ ਲੱਗੀ ਨੇ ਅੱਗਾ ਪਿੱਛਾ ਨਹੀਂ ਵੇਖਿਆ, ਜਾਂ ਰੁਪਿੰਦਰ ਨੇ ਅਜੇ ਤੱਕ ਨਹੀਂ ਕਿਤੇ ਕ- ਕੋਈ ਗੱਲ ਕਰਕੇ ਕਦੀ ਵੇਖੀ।
ਉਹੋ ਹੀ ਇੰਨਾ ਹੀ ਸੋਚੇ।
ਹੈਂ, ਉਹ ਵੀ ਗਾਂ ਗਾੜੀਆਂ ਭੌਂਕਦਾ ਬੜਾ ਸੀ, ਆਂਦਾ ਮੈਂ ਪੜਾਉਣੀ ਪੜਾਉਣੀ ਆ, ਲਾ ਲਓ ਜ਼ੋਰ, ਮੈਂ ਪੜਾਉਣੀ ਪੜਾਉਣੀ ਆ।
ਤੇ ਤੁਹਾਡੇ ਕੋਲ ਸੁੱਟੀਆਂ ਨਹੀਂ ਗਈਆਂ ਉਹਦੇ?
ਆਹ
ਫੇਰ ਤੇ ਗੱਲ ਬੜੀ ਦੂਰ ਤੱਕ ਪਹੁੰਚ ਗਈ ਚਾਚੀ ਜੀ। ਤੇ ਤੁਹਾਡੇ ਕੋਲ ਮਾਰੀ ਨਹੀਂ ਗਈ ਉਹਦੇ ਵੀ ਅੱਗੇ ਤੇ ਕਦੀ ਬੋਲਿਆ ਨਹੀਂ ਤੇ ਹੁਣ ਕਾਹਤੋਂ ਬੋਲਣ ਡਿਆ ਵਾ?
ਨਹੀਂ, ਜਦੋਂ ਆਪ ਤੋਂ ਵੱਡੇ ਹੋ ਜਾਣ ਨਾ ਬ- ਧੀਆਂ ਪੁੱਤ ਤੋਂ ਹੱਥ ਵੀ ਨਹੀਂ ਚੁੱਕਿਆ ਜਾਂਦਾ ਉੱਤੇ। ਮੂੰਹ ਨਾਲ ਤੇ ਉਹਨੂੰ ਮੈਂ ਬਹੁਤ ਸਮਝਾ ਲਿਆ ਵਾ, ਤੇ ਪਰ ਇਹਨੇ ਖਾ ਕੇ ਹੀ ਰਹਿਣਾ ਵਾ, ਮੈਨੂੰ ਲੱਭਦੀ ਆ ਗੱਲ।
ਇੰਨੀ ਉਹ ਜ਼ੋਰਾਵਰ ਆ ਗਈ ਹੈ ਵੀ ਜਿਹੜੀ ਉਹ ਕਿਸੇ ਦੀ ਵੀ ਨਹੀਂ ਮੰਨਣ ਦੇਣ ਡਈ।
ਨਹੀਂ ਉਹ ਉਹ ਤੇ ਉਹ ਤੇ ਕਿਤੇ ਇਸ ਤਰ੍ਹਾਂ ਬੋਲੀ ਅੱਜ ਜਿਹੜੀ ਕੋਈ ਕਹਿਣ ਦੀ ਗੱਲ ਨਹੀਂ ਕਿਤੇ ਉਹ।
ਚੱਲ ਕੋਈ ਨਹੀਂ, ਬੈਠੋ ਤੁਸੀਂ ਤੇ ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਨਹੀਂ, ਚਾਹ ਨਾ ਬਣਾ ਤੂੰ, ਰਹਿਣ ਦੇ, ਮੈਂ ਚਾਹ ਪੀਤੀ ਆ ਅੱਗੇ, ਹੁਣ ਤੇ ਫੇਰ ਸਹੀ ਕਿਤੇ। ਮੈਂ ਜਾਂਦੀ ਆ ਫਿਰ, ਮੈਂ ਕੰਮ ਕੁਮ ਵੇਖਾਂ ਚੱਲ ਕੇ।
ਚੱਲ ਆ ਵਧੀਆ ਹੀ ਆ ਹੁਣ, ਵਾਹਵਾ ਤਮਾਸ਼ਾ ਲੱਗਾ। ਵੱਡੀ ਨੇ ਤੇ ਕਦੀ ਕੋਈ ਗੱਲ ਕੀਤੀ ਨਹੀਂ, ਆ ਨਿੱਕੀ ਵਾਹਵਾ ਤੇਜ਼ ਆਈ ਹੈ, ਇਹਨੇ ਰੁੱਖ ਕਰਨਾ ਹੁਣ ਇਹਨਾਂ ਨੂੰ। ਚਲੋ ਸਾਨੂੰ ਕੀ।
ਸੰਦੀਪ, ਇੱਧਰ ਆ।
ਹਾਂਜੀ, ਪਾਣੀ ਲਿਆਵਾਂ? ਆ ਗਏ ਤੁਸੀਂ?
ਨਹੀਂ, ਪਾਣੀ ਨਹੀਂ ਪੀਣਾ, ਇੱਧਰ ਆ, ਮੇਰੀ ਗੱਲ ਸੁਣ ਪਹਿਲਾਂ।
ਕੀ ਗੱਲ ਹੋਈ ਆ?
ਉਹ ਗੱਲ ਕੀ ਹੋਣੀ ਹੈ, ਉਹ ਜੋਬਨ ਭਾਈ ਦਾ ਆਇਆ ਫੋਨ।
ਅੱਛਾ।
ਕਦੇ ਕੀਤਾ ਹੋਣਾ ਨਾ, ਜੋ ਤੈਨੂੰ ਦੱਸਿਆ ਨਹੀਂ ਉਹਨਾਂ ਨੇ, ਤੇ ਉਹੀ ਕਹਿਣ ਡਿਆ। ਮੈਨੂੰ ਗੱਲ ਦੱਸੀ, ਮੈਂ ਵੀ ਆਪਾਂ ਇਹ ਗੱਲ ਕੀਤੀ ਸੀ, ਵਿਆਹ ਤੋਂ ਪਹਿਲਾਂ ਪੜ੍ਹਾਉਣਾ ਕੁੜੀ ਨੂੰ।
ਹਾਂਜੀ।
ਉਹ ਵੀ ਇਹਨਾਂ ਦੀ ਗੱਲ ਕਰਨ ਡਿਆ, ਉਹ ਸਾਡੀ ਗੱਲ ਕਰਨ ਡਿਆ ਵਾ।
ਦੀਦੀ ਸੱਚ ਹੀ ਕਹਿੰਦੇ ਸੀ, ਕਹਿੰਦੇ ਉਹਨੇ ਉਹਨੂੰ ਦੱਸ ਦੇਣਾ ਵਾ ਤੇ ਉਹਨੇ ਗਾੜੀ ਚਾਰ ਬਣਾ ਲੈਣੀਆਂ ਹੋਰ।
ਤੇ ਦੱਸਿਆ ਹੀ ਆ ਉਹਨੇ, ਦੱਸਿਆ ਵਾ, ਆਇਓ ਕਿਤੇ ਬਹਿ ਕੇ ਗੱਲ ਕਰਾਂਗੇ। ਮੈਂ ਤੇ ਇਹੀ ਗੱਲ ਕਹਤੀ ਆ, ਮੈਂ ਕੋਈ ਗੱਲ ਨਹੀਂ, ਆਵਾਂਗੇ ਕਿਤੇ ਨਾ ਕਿਤੇ। ਜਾਣਾ ਆਪਾਂ ਕੀ ਕਰਨਾ ਉੱਥੇ ਦੱਸ?
ਮੇਰੀ ਗੱਲ ਸੁਣੋ, ਹੁਣ ਤੁਸੀਂ ਨਾ ਕੋਈ ਗੱਲ ਨਹੀਂ ਕਰਨੀ ਪੜ੍ਹਾਈ ਵੱਲੋਂ, ਠੀਕ ਹੈ ਨਾ? ਚੁੱਪ ਕਰਕੇ ਇੱਕ ਤਰੀਕ ਨੂੰ ਐਡਮਿਸ਼ਨ ਕਰਵਾਇਓ, ਮੈਂ ਚੱਲ ਜਾਇਆ ਕਰਨਾ।
ਬਸ ਗੱਲ ਹੀ ਇਹੋ ਦੀਪ, ਗੱਲ ਹੀ ਇੱਦਾਂ ਮੁੱਕਣੀ ਆ। ਇੱਕ ਤਰੀਕ ਨੂੰ ਨਾ ਐਡਮਿਸ਼ਨ ਕਰਾਉਣੀ ਆ, ਤੂੰ ਚੁੱਪ ਕਰਕੇ ਚੱਲ ਜਿਆ ਕਰ।
ਹੁਣ ਤੁਸੀਂ ਮੰਮੀ ਨਾਲ ਕੋਈ ਗੱਲ ਨਹੀਂ ਕਰਨੀ, ਠੀਕ ਆ?
ਉਹ ਕਿਸੇ ਨੂੰ ਵੀ ਪੁੱਛਿਆ ਨਾ, ਇਹਨਾਂ ਸਿਰ ਦੇ ਵਾਲਾਂ ਨੂੰ ਪੈਣਾ ਇਹਨਾਂ ਨੇ।
ਸਹੀ ਗੱਲ ਵਾ।
ਠੀਕ ਆ ਨਾ? ਉਹ ਵੀ ਆਉਣਗੇ ਕੱਲ ਨੂੰ, ਭਾਈਏ ਹੋਣੀ ਇੱਥੇ ਆਉਣਗੇ, ਜੋਬਨ ਹੋਣੀ, ਉਹਨਾਂ ਵੀ ਆ ਕੇ ਗੱਲਾਂ ਕਰਨੀਆਂ ਵਾ। ਅੱਗੇ ਮੰਮੀ ਵੀ ਗੱਲਾਂ ਕਰੂਗੀ ਤੇ ਰਫੜ ਪਾਵਾਂਗੇ ਵਾਧੂ ਦਾ ਇੱਥੇ।
ਕਰਦੇ ਰਹਿਣ ਦੋ ਇਹਨਾਂ ਨੂੰ ਗੱਲਾਂ ਜੋ ਕਰਦੇ ਆ, ਤੁਸੀਂ ਮੇਰੇ ਨਾਲ ਵਾ ਨਾ।
ਮੈਂ ਤੇ ਸੰਦੀਪ ਤੇਰਾ ਸਾਥ ਦੇਣ ਡਿਆ ਵਾਂ। ਸਵੇਰੇ ਗਿਆ ਤੇ ਬਿਨਾਂ ਰੋਟੀ ਤੋਂ ਆਹੀ ਸਭ ਕੁਝ ਵੇਖ ਕੇ ਗਿਆ ਇੱਥੋਂ, ਉਹੀ ਗੱਲਾਂ ਜਾ ਕੇ ਜੋਬਨ ਭਾਈ ਦਾ ਫੋਨ ਆ ਗਿਆ, ਉਹਨਾਂ ਵੀ ਇਹੋ ਗੱਲਾਂ ਕੀਤੀਆਂ।
ਮੈਂ ਅੱਗੇ ਦੀਦੀ ਨੂੰ ਕਹਿਣ ਡਈ, ਮੈਂ ਰੋਟੀ ਵੀ ਨਹੀਂ ਖਾ ਕੇ ਗਏ ਉਹ।
ਰੋਟੀ ਖਾਧੀ ਵੀ ਨਹੀਂ ਮੈਂ ਸਵੇਰ ਦੀ।
ਤੁਸੀਂ ਖਾ ਲੈਂਦੇ ਕੁਝ ਨਾ ਕੁਝ।
ਇੱਕ ਉਹਨਾਂ ਦਾ ਫੋਨ ਆ ਗਿਆ, ਉਹਨਾਂ ਨੇ ਵੀ ਸਿਰ ਖਪਾਈ ਕੀਤੀ। ਸਾਰਾ ਦਿਨ ਇਦਾਂ ਹੀ ਲੰਘਿਆ ਅੱਜ ਮੇਰਾ।
ਚੱਲ ਤੁਸੀਂ ਨਾ ਟੈਨਸ਼ਨ ਲਿਆ ਕਰੋ, ਠੀਕ ਆ?
ਉਹ ਟੈਨਸ਼ਨ ਕੀ ਲੈਣੀ ਆ, ਉਹਦਾ ਟਾਵਰ ਲਾਉਣ ਡੇ ਇੱਥੇ, ਕਿਸੇ ਦੀ ਪੈਲੀ ਚੋਂ ਨਿਕਲਣ ਡਿਆ ਸੀ, ਉਹ ਵੀ ਪਾਸ ਕਰਨੇ ਹੁੰਦੇ ਆ।
ਅੱਛਾ,
ਅੱਜ ਉੱਧਰ ਜਾਣਾ ਸੀ, ਉਹ ਵੀ ਨਹੀਂ ਜਾਇਆ ਗਿਆ।
ਚੱਲ ਕੋਈ ਗੱਲ ਨਹੀਂ, ਮੈਂ ਰੋਟੀ ਲਿਆਉਂਦੀ ਹਾਂ, ਤੁਸੀਂ ਰੋਟੀ ਖਾਓ।
ਹੁਣ ਕੱਲ ਜਾ ਕੇ ਨਾ ਪਹਿਲਾਂ ਉਹੀ ਕੰਮ ਕਰਨਾ ਪੈਣਾ ਵਾ।
ਚੱਲ ਨਾ ਟੈਨਸ਼ਨ ਲਿਆ ਕਰੋ ਤੁਸੀਂ, ਕੋਈ ਗੱਲ ਨਹੀਂ। ਮੈਂ ਤੁਹਾਨੂੰ ਇੱਕ ਗੱਲ ਸਮਝਾਈ ਹੈ ਨਾ, ਹੁਣ ਤੁਸੀਂ ਕੋਈ ਗੱਲ ਨਹੀਂ ਕਰਨੀ।
ਚੱਲ ਠੀਕ ਆ, ਕੋਈ ਚਾਹ ਪਾਣੀ ਤੇ ਲੈ ਗਿਆ।
ਆਂਢ ਗੁਆਂਢ ਵੀ ਵੇਂਦੇ ਰਹਿੰਦੇ ਆ।
ਰੋਟੀ ਮੈਂ ਰਾਤ ਨੂੰ ਖਾਊਂਗਾ, ਚਾਹ ਲੈ ਗਿਆ ਤੂੰ।
ਚਲੋ ਠੀਕ ਆ, ਲਿਆਉਂਦੀ ਹਾਂ।
ਚੰਗਾ ਰਫੜ ਪਾ ਲਿਆ ਸੀ ਮੈਂ ਤੇ, ਪਰਨੇ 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 ਪਾਉਣਾ ਇਹਨਾਂ ਨੂੰ। ਮੈਂ ਕੱਲ੍ਹ ਹੀ ਤੇਰੇ ਨਾਲ ਗੱਲ ਕਰਨੀ ਸੀ ਲਵਲੀ, ਸਾਡਾ ਮਿਲਾਪ ਨਹੀਂ ਹੋਇਆ ਚੰਗੀ ਤਰ੍ਹਾਂ।
ਕਿਉਂ ਦੱਸ?
ਯਾਰ ਵੇਖ ਲੈ, ਮਾਤਾ ਨੇ ਨਾ ਹੁਣ ਕੁੜੀ ਨੂੰ ਫੋਨ ਕਰਤਾ ਈ ਉਹ ਪਰਨ ਵਾਲੀ ਗੱਲ ਲੋ।
ਉਹ ਯਾਰ ਮੈਨੂੰ ਵੀ ਇਹ ਗੱਲ ਦਾ ਪਤਾ ਲੱਗਾ ਸੀ, ਤੇ ਚੱਲ ਕੋਈ ਗੱਲ ਨਹੀਂ ਜੇ ਕਰਤਾ ਵਾ ਤੇ ਹੁਣ ਕੁੜੀ ਆ ਉਹਦੀ, ਉਹਨੇ ਗੱਲ ਤੇ ਕਰਨੀ ਆ ਨਾ।
ਉਹ ਗੱਲ ਤੇ ਕਰਨੀ ਤੈਨੂੰ ਉਹਦਾ ਪਤਾ ਹੀ ਆ ਕਿੱਦਾਂ ਦੀ ਆ। ਇੱਥੇ ਆ ਕੇ ਨਾ ਉਹਨੇ ਵੇਖੀ ਕਿੱਦਾਂ ਬੋਲਣਾ ਈ ਓ। ਫਿਰ ਕਪੱਤ ਪਾਊਗਾ ਘਰ 'ਚ।
ਉਹ ਆਹੋ ਉਹ ਤੇ ਹੈ ਹੀ ਆ। ਮੈਂ ਤੇ ਮਾਤਾ ਨੂੰ ਆਖਿਆ ਸੀ ਵੀ ਤੂੰ ਕੱਲ ਹੀ ਉਹਨੂੰ ਫੋਨ ਕਰਨਾ ਸੀ। ਉਹ ਤੇ ਗੱਲ ਵਾ ਯਾਰ, ਪ੍ਰਾਹੁਣਾ ਕੀ ਸੋਚਦਾ ਹੋਊਗਾ ਆਪਣੇ ਮਨ 'ਚ, ਉਹਨੇ ਵੀ ਤੇ ਘਰਦਿਆਂ ਨਾਲ ਗੱਲ ਕਰਨੀ ਆ ਵੀ ਉੱਥੇ ਆਹ ਕੁਛ ਚੱਲਣ ਡਿਆ ਜੇ।
ਤੇ ਹਰ ਕੋਈ ਇੰਨਾ ਮਜ਼ੇ ਲੈਂਦਾ ਕਿਸੇ ਦੇ ਘਰ ਦੀ ਗੱਲਾਂ ਦੇ।
ਉਹ ਆਹੋ ਉਹ ਤੇ ਤੇਰੀ ਗੱਲ ਠੀਕ ਵਾ, ਤੇ ਮੇਰੀ ਗੱਲ ਸੁਣ, ਤੂੰ ਹੀ ਸੰਦੀਪ ਨੂੰ ਸਮਝਾ ਵੀ ਮੰਮੀ ਨਹੀਂ ਮੰਨਣ ਡਈ ਤੇ ਤੂੰ ਰਹਿਣ ਦੇ।
ਯਾਰ ਮੈਨੂੰ ਦੱਸ ਉਹਨੂੰ ਕਿੱਦਾਂ ਸਮਝਾਵਾਂ? ਪਹਿਲਾਂ ਉਹਨੂੰ ਹਾਂ ਕੀਤੀ ਆਪਾਂ, ਹੁਣ ਉਹਨੂੰ ਨਾ ਕਰੀਏ ਦੱਸ।
ਉਹ ਹਾਂ ਤੇ ਕੀਤੀ ਆ ਦਲਜੀਤ, ਹੁਣ ਜਦੋਂ ਵਿਆਹ ਕਰਨਾ ਹੋਏ ਨਾ ਬੜਾ ਕੁਝ ਕਹਿਣਾ ਪੈਂਦਾ ਵਾ।
ਉਹ ਕਹਿਣਾ ਤੇ ਪੈਂਦਾ ਵਾ, ਅਗਲੇ ਦੇ ਵੀ ਸੁਪਨੇ ਹੁੰਦੇ ਆ ਕਿ ਪੜ੍ਹ ਕੇ ਮੈਂ ਕਿਸੇ ਪਾਸੇ ਲੱਗੂੰਗੀ।
ਉਹ ਮੰਮੀ ਦਾ ਹੁਣ ਪਤਾ ਕੀ ਇਰਾਦਾ ਵਾ ਵੀ ਰੁਪਿੰਦਰ ਨੇ ਸਾਰੀ ਉਮਰ ਕੰਮ ਕੀਤਾ ਵਾ, ਤੇ ਚੱਲ ਇਹ ਵੀ ਹੁਣ ਕੰਮ ਕਰੇ ਉਹਦੇ ਨਾਲ ਹੈਂ।
ਯਾਰ ਕੰਮ ਕਰਨਾ ਹੀ ਆ, ਜੇ ਪੜ੍ਹਨਾ ਵਾ ਤਾਂ ਕੰਮ ਥੋੜੀ ਛੱਡ ਦੇਣੇ ਆ।
ਉਹ ਉਹ ਤੇ ਤੇਰੀ ਗੱਲ ਠੀਕ ਵਾ ਯਾਰ, ਕੰਮ ਮੁੜ ਕੇ ਕਿੱਥੇ ਹੁੰਦਾ ਹੁੰਦਾ।
ਦਸ ਵਜੇ ਜਾਣਾ ਵਾ, ਦੋ ਜਾਂ ਤਿੰਨ ਵਜੇ ਛੁੱਟੀ ਹੋ ਜੂ ਕਰੂਗੀ ਵੱਧ ਤੋਂ ਵੱਧ।
ਉਹ ਮੈਂ ਤੇ ਮੰਮੀ ਨਾਲ ਦੋ ਤਿੰਨ ਵਾਰੀ ਪੁੱਛਿਆ ਵਾ, ਪਰ ਮੰਮੀ ਨੀ ਉਹ ਸਿਰ ਦੇ ਵਾਲਾਂ ਨੂੰ ਪੈਂਦੀ ਉਹ ਗਾੜੀ।
ਸਵੇਰੇ ਵੀ ਕੰਮ ਕਰਨੇ, ਸ਼ਾਮਾਂ ਨੂੰ ਵੀ ਕੰਮ ਕਰਨੇ। ਮੰਮੀ ਪੈਂਦੀ ਤੇ ਪੈਂਦੀ ਰਵੇ, ਮੈਂ ਇੱਕ ਤਰੀਕ ਨੂੰ ਨਾ ਐਡਮਿਸ਼ਨ ਕਰਾ ਆਉਣੀ ਆ।
ਆਹ ਉਹ ਮੈਨੂੰ ਅੱਗੇ ਕਹਿਣ ਡਈ ਦਲਜੀਤ ਵੀ ਮੇਰੇ ਗਾੜੀ ਬੋਲਿਆ ਤੇ ਤੂੰ ਕੱਲੀ ਬੋਲਿਆ ਉਹਦੇ ਗਾੜੀ।
ਯਾਰ ਲਵਲੀ ਬੋਲਣਾ ਨਹੀਂ, ਤੁਸੀਂ ਆਪ ਦੱਸੋ, ਤੂੰ ਆਪ ਸਿਆਣਾ ਵਾ।
ਸੰਦੀਪ ਵੱਲੋਂ ਵੀ ਕਹਿਣ ਡਈ ਸੀ ਕਿ ਉਹ ਵੀ ਇਹਦੇ ਹੁੰਦਿਆਂ ਬੋਲ ਕੇ ਗਈ ਹੈ ਮੈਨੂੰ।
ਉਹਨੂੰ ਤਾਂ ਮੈਂ ਆਪ ਜਾ ਕੇ ਅੰਦਰ ਸਮਝਾਇਆ, ਜਦੋਂ ਮੈਂ ਗੱਲ ਕਰਨੀ ਤੂੰ ਗੱਲ ਹੀ ਬੋਲੀ।
ਉਹ ਆਹੋ ਉਹਨੂੰ ਕਿਹਾ ਤੂੰ ਨਾ ਬੋਲਿਆ ਕਰ, ਤੇਰੇ ਬੋਲਣ ਦੀ ਗੱਲ ਹੋਰ ਵਾ।
ਉਹ ਮੈਂ ਸਮਝਾਤਾ ਸੀ ਉਹਨੂੰ। ਉਹ ਮੈਂ ਇਹੋ ਤੇ ਮੈਂ ਗੱਲ ਕਹੀ ਇਹਨੂੰ, ਜਦੋਂ ਮੈਂ ਗੱਲ ਕਰਨ ਡਿਆ ਸੀ ਉਹ ਕਿਉਂ ਬੋਲੀ? ਇਹ ਗੱਲ ਉਹਨੂੰ ਪਹਿਲਾਂ ਕਿਹਾ ਸੀ ਤੇਰੇ ਕਹਿਣ ਤੋਂ।
ਹੂੰ
ਚਲੋ ਉਹ ਤੇ ਗਲਤੀ ਮੰਨਦੀ ਹੈ ਇਹ ਗੱਲ ਨੂੰ, ਪਰ ਜਿਹੜੀ ਗੱਲ ਆਪਾਂ ਕੀਤੀ ਹੈ ਨਾ ਉਹ ਮੈਂ ਹੁਣ ਪਗਾਉਣੀ ਹੈ।
ਪਰ ਮੰਮੀ ਨਹੀਂ ਉਹ ਮੰਨਦੀ, ਅੱਗੇ ਆਪਣੀ ਮਰਜ਼ੀ ਵੇਖ ਲੈ ਭਰਾ।
ਉਹ ਕੋਈ ਗੱਲ ਨਹੀਂ, ਜੋਬਨ ਭਾਈ ਹੁਣੀ ਵੀ ਕਹਿਣ ਡੇ ਸੀ ਆਪਾਂ ਆਉਣਾ ਵਾ, ਸਾਰੇ ਜਣੇ ਬਹਿ ਕੇ ਸਲਾਹ ਕਰ ਲੈਂਦੇ ਕਿਤੇ।
ਚੱਲ ਕੋਈ ਗੱਲ ਨਹੀਂ, ਫਿਰ ਸੱਦ ਲੈਂਦੇ ਉਹਨਾਂ ਨੂੰ ਵੀ ਕਿਸੇ ਦਿਨ।
ਉਹ ਤੇ ਯਾਰ ਅੱਗੋਂ ਆਪ ਪੜ੍ਹਿਆ ਲਿਖਿਆ ਹੈਗਾ ਹੀ ਉਹ, ਤੇ ਅੱਗੋਂ ਕਹਿਣ ਡਿਆ ਮੈਨੂੰ ਕਿਉਂ ਪਰਨੇ ਪਾਉਣਾ ਵਾ। ਮੈਨੂੰ ਲੱਗਦਾ ਉਹਨੇ
ਉਹ ਸਾਰਿਆਂ ਨੇ ਇਹੋ ਗੱਲ ਹੀ ਕਹਿਣੀ ਆ
ਉਹ ਕਹਿਣੀ ਤੇ ਇਹੋ ਗੱਲ ਆ, ਮੈਨੂੰ ਲੱਗਦਾ ਭੈਣ ਨੇ ਉਹਨੂੰ ਸਮਝਾਤਾ ਹੀ ਉਹ ਤੇ ਉਹਨਾਂ ਦੀ ਗੱਲ ਕਰੀ ਜਾਣ ਡਿਆ ਜੀ।
ਨਾਲੇ ਯਾਰ ਮੇਰੀ ਗੱਲ ਸੁਣ, ਦਲਜੀਤ ਵਿਆਹ ਤੇ ਕਰੀਦਾ ਸੁੱਖ ਆਤੇ, ਤੇ ਹੁਣ ਮੰਨ ਲਾ ਇਹਨੇ ਚੱਲ ਜਿਆ ਕਰਨਾ ਵਾ, ਤੇ ਮੁੜ ਕੇ ਕੰਮ ਧੰਦਾ ਕਿਹਨੇ ਕਰਨਾ ਵਾ? ਕੋਈ ਬਿਮਾਰ ਸ਼ਮਾਰ ਹੀ ਹੋ ਜਾਂਦਾ ਮਗਰੋਂ।
ਯਾਰ ਵੇ ਛੁੱਟੀ ਵੀ ਆਉਣੀ ਕਰਨੀ ਆ, ਉਹਨੇ ਕਿਹਾ ਰੋਜ਼ ਜਾਣਾ ਵਾ।
ਉਹ ਮੇਰੀ ਗੱਲ ਸੁਣ, ਜੇ ਹਫਤੇ ਬਾਅਦ ਛੁੱਟੀ ਆ ਵੀ ਜਾਊਗੀ ਤੇ ਮੁੜ ਕੇ ਕਿਹਨੇ ਕੰਮ ਕਰਨਾ ਵਾ ਜਿਹੜਾ ਸਾਰੇ ਹਫਤੇ 'ਚ ਪੈਣਾ ਵਾ?
ਕੰਮ ਕਰਕੇ ਜਾਣਾ, ਦਸ ਵਜੇ ਸਕੂਲ ਲੱਗਦਾ ਵਾ।
ਵੇਖ ਲਾ ਭਰਾ, ਆਪਣੀ ਮਰਜ਼ੀ ਵੇਖ ਲਾ, ਮੰਮੀ ਨਹੀਂ ਮੰਨਣ ਦੀ, ਸਿੱਧੀ ਗੱਲ, ਅਸੀਂ ਤੇ ਮੰਮੀ ਦੀ ਸਲਾਹ ਨਾਲ ਚੱਲਣਾ ਵਾ।
ਮੰਮੀ ਨਿਵਾਂਦੀ ਨਾ ਮੰਨੇ, ਮੈਂ ਇੱਕ ਤਰੀਕ ਨੂੰ ਐਡਮਿਸ਼ਨ ਕਰਾ ਦੇਣੀ ਆ।
ਤੇ ਮੁੜ ਕੇ ਜੇ ਖਰਚਾ ਖੁਰਚਾ ਨਾ ਦਿੱਤਾ ਇਹਨੇ ਫੀਸਾਂ ਦਾ ਤੇ ਫੇਰ?
ਉਹ ਮੈਂ ਦੇਣਾ, ਕਿਹਨੇ ਦੇਣਾ ਵਾ?
ਉਹ ਆਹੋ, ਜਿਹੜੀ ਤਨਖਾਹ ਆਊਗੀ ਉਧਰ ਤਾਰ ਦਿਆ ਕਰੀ।
ਉਹ ਇੰਨਾ ਨਹੀਂ ਹੁੰਦਾ ਖਰਚਾ, ਬਸ ਪੰਜ ਸੱਤ ਹਜ਼ਾਰ ਰੁਪਇਆ ਹੋਣਾ, ਕਿੰਨਾ ਕੁ ਹੋਣਾ ਵਾ?
ਉਹ ਦਲਜੀਤ ਤੂੰ ਆਪ ਸੋਚ ਯਾਰ, ਅਜੇ ਤੇ ਕੋਠੀ ਪੈਣ ਵਾਲੀ ਹੈ, ਹੈਂ ਉਹ ਤੇ ਪੰਦਰਾਂ ਸੋਲਾਂ ਲੱਖ ਰੁਪਈਆ ਲੱਗਣਾ।
ਕੋਠੀ ਤੇਰੀ ਪਾ ਕੇ ਦਊਂਗਾ ਮੈਂ, ਵੱਖਰਾ ਤੇ ਨਹੀਂ ਹੋ ਚੱਲਿਆ।
ਹਾਂਜੀ ਹਾਂਜੀ ਮੰਮੀ ਠੀਕ ਠਾਕ ਸਾਰੇ। ਹਾਂਜੀ। ਪੜ੍ਹਨ ਵੱਲੋਂ ਕੀ ਦੱਸਾਂ ਮੰਮੀ ਤੁਹਾਨੂੰ, ਇਹਨਾਂ ਦੀ ਸੱਸ ਨਹੀਂ ਗੀ ਮੰਨਦੀ ਹੈਗੀ, ਕਹਿੰਦੀ ਆ ਕਿ ਅਸੀਂ ਨਹੀਂ ਪੜ੍ਹਾਉਣਾ। ਹੈ ਹੀ ਗੱਲ ਤੇ ਮੈਂ ਇਹਨਾਂ ਨੂੰ ਸਮਝਾਈ ਆ ਕਿ ਤੁਸੀਂ ਪਹਿਲਾਂ ਕਿਉਂ ਕਿਹਾ ਸੀ। ਹਾਂਜੀ। ਨਹੀਂ ਇਹ ਤੇ ਮੰਨਦੇ ਆ, ਇਹ ਤੇ ਕਹਿੰਦੇ ਅਸੀਂ ਪੜ੍ਹਾਵਾਂਗੇ। ਉਹ ਜਿਹੜੀ ਇੱਕ ਨਨਾਣ ਆ ਨਾ ਮੇਰੀ, ਉਹ ਬੜੀ ਔਂਤਰੀ ਆ, ਸਾਰੀ ਚੁੱਕਣਾ ਉਹਨੇ ਦਿੱਤੀ ਆ ਮੰਮੀ ਨੂੰ ਕਿ ਅਸੀਂ ਕੰਮ ਵਾਸਤੇ ਲਿਆਂਦੀ ਆ ਕਿ ਪੜ੍ਹਨ ਵਾਸਤੇ ਲਿਆਂਦੀ ਆ। ਹਾਂਜੀ। ਨਹੀਂ ਨਹੀਂ ਤੁਸੀਂ ਨਾ ਅਜੇ ਗੱਲ ਕਰਿਓ ਇਹਨਾਂ ਨਾਲ। ਇਹ ਤੇ ਕਹਿੰਦੇ ਕੋਈ ਗੱਲ ਨਹੀਂ, ਮੈਂ ਇੱਕ ਤਰੀਕ ਨੂੰ ਐਡਮਿਸ਼ਨ ਕਰਾ ਦੇਣੀ ਆ, ਮੈਂ ਮੰਮੀ ਦੀ ਨਹੀਂ ਸੁਣਨੀ। ਹਾਂਜੀ ਹਾਂਜੀ। ਨਹੀਂ ਮੰਨਣਗੇ ਤੇ ਫਿਰ ਤੁਸੀਂ ਗੱਲ ਕਰਿਓ, ਫਿਰ ਕਰਨੀ ਪੈਣੀ ਆ। ਮੰਮੀ ਸਾਰਾ ਟੱਬਰ ਹੀ ਨਾ ਇੱਕੋ ਰਸੇ ਤੁਰਿਆ ਵਾ, ਇੱਕੋ ਰੱਟ ਲਾਈ ਇਹਨਾਂ ਨੇ, ਅਸੀਂ ਨਹੀਂ ਪੜ੍ਹਾਉਣਾ। ਮੈਂ ਤੇ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਉਦੋਂ ਵਿਆਹ ਹੀ ਨਾ ਕਰਦੇ। ਹਾਂਜੀ। ਚੱਲ ਮੰਮੀ ਮੈਨੂੰ ਇਹਨਾਂ ਦੀ ਨਹੀਂ ਪਰਵਾਹ ਹੈਗੀ, ਇਹ ਮੇਰੇ ਨਾਲ ਵਾ ਨਾ। ਹਾਂਜੀ। ਨਹੀਂ ਦਲਜੀਤ ਤੇ ਪੂਰਾ ਸਾਥ ਦੇਣ ਡੇ ਮੇਰਾ। ਹਾਂਜੀ। ਚੱਲ ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਲਿਓ, ਜਿਹੜੀ ਵੀ ਗੱਲ ਹੋਊਗੀ ਨਾ ਮੈਂ ਤੁਹਾਨੂੰ ਦੱਸ ਦੂੰਗੀ। ਚਲੋ ਠੀਕ ਆ, ਕਿਤੇ ਸੁਣਦੇ ਨਾ ਹੋਣ ਕੰਨ ਲਾ ਕੇ, ਸੱਸ ਬੜੀ ਔਂਤਰੀ ਆ, ਗੱਲਾਂ ਸੁਣਦੀ ਰਹਿੰਦੀ ਆ ਕਿ ਅੰਦਰ ਕੀ ਕਰਨ ਡਈ ਆ। ਚਲੋ ਠੀਕ ਆ, ਕੋਈ ਗੱਲ ਨਹੀਂ, ਮੈਂ ਫੇਰ ਕਰੂੰਗੀ ਫੋਨ। ਠੀਕ। ਚੱਲ ਆ ਵੀ ਵਧੀਆ ਹੋਇਆ ਮੰਮੀ ਨੂੰ ਦੱਸਤਾ, ਮੰਮੀ ਵੀ ਟੈਨਸ਼ਨ ਲੈਂਦੇ ਰਹਿੰਦੇ ਸੀ ਕਿ ਤੂੰ ਪੜ੍ਹਦੀ ਕਿਉਂ ਨਹੀਂ ਆ, ਜਾਂਦੀ ਕਿਉਂ ਨਹੀਂ ਆ। ਹੁਣ ਦੱਸਿਆ ਹੋਊਗਾ ਮੈਨੂੰ ਵੀ ਨਾ ਫਿਕਰ ਹੋਊਗਾ। ਚੱਲ ਇਹਨਾਂ ਨਾਲ ਗੱਲ ਕਰਦੀ ਆ ਜਾ ਕੇ।